ਹੁਣ ਉਸ ਤੋਂ ਅੱਗੇ ਆ ਜਾਓ। ਹੁਣ ਅਗਰ ਉਹ ਕਹੇ ਕਿ ਮੈਂ ਇਹ ਭਾਈ ਮੈਨੂੰ ਮਿਲ ਗਿਆ, ਮੈਂ ਰੱਜ ਗਿਆ, ਨਾ, ਇਹ ਅੱਗ ਐਸੀ ਹੈ ਜਿਹਦੇ ਤੇ ਲੱਕੜਾਂ ਪਾਈ ਜਾਓ, ਇਹ ਜ਼ਿਆਦਾ ਭੜਕਦੀ ਹੈ। ਗੁਰੂ ਸਾਹਿਬ ਕਹਿੰਦੇ ਇਹਦੇ ਵਿੱਚ ਸੁੱਖ ਨਹੀਂ ਲੱਭਿਆ, ਮਨੋਰਥ ਪੂਰੇ ਨਹੀਂ ਹੋਏ। ਹੁਣ ਇਸੇ ਤਰ੍ਹਾਂ ਅਗਰ ਦਸ ਕਰੋੜ ਮਹੀਨੇ ਦੀ ਆਮਦਨੀ ਵਾਲਾ ਬੰਦਾ ਲੱਭੋਗੇ, ਹਾਲਤ ਉਹਦੀ ਵੀ ਮਨ ਕਰਕੇ ਓਨੀ ਹੀ ਹੈ। ਦੁੱਖ ਦਸ ਰੁਪਈਏ ਦਾ ਵੀ ਓਨਾ ਹੁੰਦਾ, ਦਸ ਕਰੋੜ ਦਾ ਵੀ ਓਨਾ ਹੀ ਹੁੰਦਾ। ਦੁੱਖ ਵਿੱਚ ਕੋਈ ਫਰਕ ਨਹੀਂ ਹੈ, ਘਾਟੇ 'ਚ ਕੋਈ ਫਰਕ ਨਹੀਂ ਹੁੰਦਾ। ਇਹ ਮਨ ਦੀ ਅਵਸਥਾ ਦੇ ਰੂਪ ਵਿੱਚ ਹੁੰਦਾ ਹੈ। ਇਹ ਸਿਰਫ ਸਾਡਾ ਭੁਲੇਖਾ ਹੈ। ਜਿਹੜਾ ਅਮੀਰ ਹੈ, ਸਗੋਂ ਇੰਜ ਕਹਿ ਸਕਦੇ ਹਾਂ, ਉਹਦਾ ਰੋਣਾ ਗਰੀਬ ਨਾਲੋਂ ਜ਼ਿਆਦਾ ਹੁੰਦਾ, ਉਹ ਜ਼ਿਆਦਾ ਕੰਜੂਸ ਹੁੰਦਾ, ਜ਼ਿਆਦਾ ਬਿਲਕੁਲ ਰੋਂਦਾ ਹੀ ਰਹਿੰਦਾ ਹੈ। ਇਹ ਸੱਚਾਈਆਂ ਹਨ। ਔਰ ਜਿਹੜਾ ਕੋਈ ਵਿਚਾਰਾ ਘੱਟ ਹੈ ਨਾ ਜਿਹਦੇ ਕੋਲ, ਉਹ ਦਾਨ ਵੀ ਕਰਦਾ, ਪਰਵਾਹ ਨਹੀਂ।